ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨ ਕਟਿਕ ਜਲ ਰੰਗ ਜੈਸਾ, ਜੋ ਪੈ ਹਮ ਨ ਤਾਤ ਕਰੰਤਾ। ਇਹ ਨੰਤਾ ਬੁੱਧੀ ਪਾਵਨਾ ਕੈਸੀ ਕਰਾਓ। ਤੁਮ ਜੋ ਨਾਇਕ ਆਸ਼ੋ ਅੰਤਰਜਾਮੀ ਪ੍ਰਾਪਤੇ ਜਨ ਜਾਨੀ ਜਨਤੇ ਸੁਆਮੀ ਸ਼੍ਰੀ ਰਾਤੇ ਰੁਤ ਵਿਚਾਰ ਦੇਵ ਰਵਿਦਾਸ ਸੋਲੇ ਸਮਝਾਵੇ ਕੋ। ਜਪੋ ਜੀ ਸਤਨਾਮ।
ਸਤਨਾਮ।
ਹਰ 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 ਹਰੇ, ਹਰ ਸਿਮਰਤ ਜਨ ਕੈ ਨਿਸਤਰ ਤਰੇ, ਹਰ ਕੇ ਨਾਮ ਤੀਰ ਜਾਗੈ ਕਿਨ ਜਨ ਕੇ ਕਾਟੇ ਗਾਗਰ। ਨਿੰਦ ਨਾਮ ਦੇ ਦੂਤ ਪਿਆਇਆ ਤੋ ਜਗ ਜਨਮ ਸੰਕਟ ਨਹੀਂ ਆਇਆ। ਜਨ ਰਵਿਦਾਸ ਰਾਮ ਰੰਗ ਰਤਾ ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਜਪੋ ਜੀ ਸਤਨਾਮ। ਸੁਖ ਸਾਗਰ ਸੁਰਤਰ ਚਿੰਤਾ ਮਨ ਕਾਮ ਤੇ ਨਵਾ ਜਾ ਕੇ, ਚਾਰ ਪਦਾਰਥ ਅਸ਼ਟ ਦਸਾ ਸਿਧ ਨਵ ਕਿਰਤਨ ਤਾਂ ਕੇ। ਹਰ ਹਰ ਨਾ ਜਪੇ ਰਸਨਾ ਬਰ ਸਭ ਤਿਆਗ ਬਚਨ ਰਚਨਾ ਨਾ ਨਾ ਗਿਆਨ ਪੁਰਾਨ ਵੇਦ ਵਿੱਚ ਚੌਂਤੀ ਅੱਖਰ ਮਾਹੀ। ਵਿਆਸ ਵਿਚਾਰ ਕਿਹੋ ਪਰਮਾਰ ਰਾਮ ਨਾਮ ਸਨਾਹੀ। ਸਹਿ ਸਮਾਦ ਪਾਦ ਤੁਮ ਵੱਡੇ ਭਾਗ ਲਿਓ ਲਾਗੀ। ਕਹਿ ਰਵਿਦਾਸ ਕਾਰ ਦੇਵਤਾ ਜਮ ਠਗੀ। ਜਪੋ ਜੀ ਸਤਨਾਮ।
ਸਤਨਾਮ।
ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛੱਤਰ ਹੈ। ਜਾ ਕੀ ਛੋਰ ਜਗਤ ਕੋ ਲਾਗੈ ਤਾਂ ਪਤਰੂ ਟਰੈ, ਨੀਚੈ ਹੁਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ। ਨਾਮਦੇਵ ਕਬੀਰ ਤਿਰਲੋਚਨ ਸਭਨਾ ਸੈਂਤਰੇ। ਕਹਿ ਰਵਿਦਾਸ ਸੁਣੋ ਸੰਤੋ ਹਰਿ ਜੀਉ ਤੇ ਸਭੇ ਸਰੇ। ਜਪੋ ਜੀ ਸਤਨਾਮ। ਦਾਰਿਦ ਦੇਖ ਸਭ ਕੋ ਹਸੇ ਐਸੀ ਦਸ਼ਾ ਮਾਰੀ, ਅਸ਼ਟ ਦਸ਼ਾ ਸਿਧ ਕਰ ਤਲੇ ਸਭ ਕਿਰਪਾ ਤੁਮਾਰੀ। ਤੂੰ ਜਬ ਤੂੰ ਕਉ ਕੁੰਦਰ ਰਾਮ ਸਗਲ ਜੀ ਨਾਗ ਤੂੰ ਕਉ ਕਿਮ ਕਾਮ ਜੋ ਤੇਰੀ ਸਰਨਾਗਤਾ ਨਾਹੀ ਪਾਰ। ਪੂਜਨੀ ਤੁਮ ਤੇ ਤਰੇ ਆਲ ਸੰਸਾਰ। ਕਹਿ ਰਵਿਦਾਸ ਕਥ ਕਥਾ ਬਹੁ ਕਾਇ ਕਰੀਜੈ, ਜੈਸਾ ਤੂੰ ਤੈਸਾ ਤੂੰ ਹੀ ਕਿਆ ਉਪਮਾ ਦੀਜੈ। ਜਪੋ ਜੀ ਸਤਨਾਮ। ਜਗਤ ਗੁਰੂ Satguru Ravidass Ji Maharaj, ਸਤਿਗੁਰੂ ਨਾਮਦੇਵ ਜੀ ਮਹਾਰਾਜ, ਸਤਿਗੁਰੂ ਭਗਵਾਨ ਵਾਲਮੀਕ ਜੀ ਮਹਾਰਾਜ, ਸਤਿਗੁਰੂ ਕਬੀਰ ਜੀ ਮਹਾਰਾਜ, ਸਤਿਗੁਰੂ ਸੱਜਣਾ ਜੀ ਮਹਾਰਾਜ, ਸਤਿਗੁਰੂ ਸੈਨ ਜੀ ਮਹਾਰਾਜ, ਸ਼੍ਰੀ ਚੰਦਰ ਜੀ ਮਹਾਰਾਜ, ਸਤਿਗੁਰੂ ਅੰਕਾ ਜੀ, ਸਤਿਗੁਰੂ ਬਾਂਕਾ ਜੀ, ਸੰਤ ਮੀਰਾਬਾਈ, ਸੰਤ ਪੀਰ ਜੀ ਮਹਾਰਾਜ, ਸਭ ਮਹਾਂਪੁਰਸ਼ ਕੇ ਚਰਨ ਕਮਲ ਦਾ ਦਾ ਧਿਆਨ ਕਰਕੇ ਜਪੋ ਜੀ ਸਤਨਾਮ। ਜਗਤ ਗੁਰੂ Satguru Ravidass Ji Maharaj ਕੇ ਜਨਮ ਸਥਾਨ ਮੰਦਰ ਸੀਰ ਗੋਵਰਧਨਪੁਰ ਵਾਰਾਣਸੀ, ਬੇਗਮਪੁਰ ਹਰਿਦੁਆਰ, ਡੇਰਾ ਸੱਚਖੰਡ ਬੱਲਾ ਸਮੂਹ ਗੁਰਧਾਮ ਦਰਸ਼ਨ ਦਾ ਧਿਆਨ ਧਰ ਕੇ ਜਪੋ ਜੀ ਸਤਨਾਮ। ਧੰਨ ਧੰਨ ਸਤਿਗੁਰੂ ਪਿੱਪਲ ਦਾਸ ਜੀ ਮਹਾਰਾਜ, ਗੁਰੂ ਸਵਾਮੀ ਸਰਵਨ ਦਾਸ ਜੀ ਮਹਾਰਾਜ, ਗੁਰੂ ਸਵਾਮੀ ਹਰੀਦਾਸ ਜੀ ਮਹਾਰਾਜ, ਗੁਰੂ ਸਵਾਮੀ ਗਰੀਬਦਾਸ ਜੀ ਮਹਾਰਾਜ, ਗੁਰਗੱਦੀ ਤੇ ਬਿਰਾਜਮਾਨ ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ, ਕੌਮ ਦੇ ਸ਼੍ਰੀ ਸਵਾਮੀ ਰਾਮਾਨੰਦ ਜੀ ਮਹਾਰਾਜ, ਸਰਬ ਕਲਿਆਣ ਜੀ ਕੇ ਚਰਨ ਕਮਲ ਦਾ ਕਾ ਧਿਆਨ ਧਰ ਜਪੋ ਜੀ ਸਤਨਾਮ। ਹਮ ਸਰ ਦੀਨ ਦਿਆਲ ਨਾ ਤੁਮ ਸਰ ਪਿਤਰ ਕੈ ਕੀਜੈ, ਬਚਨੀ ਤੋਰ ਮੋਰ ਮਨ ਮਨ ਜਨ ਸੁਪੁਰ ਦੀਜੈ। ਹਉ ਬਲ ਬਲ ਰਮਈਆ ਕਾਰਨੇ ਕਾਨ ਕਮਲ ਬੋਲ ਬੋਲ ਜਿਸ ਤੇ ਤੇ ਜੰਤ ਮਾ ਲੇਖੈ। ਕਹਿ ਰਵਿਦਾਸ ਆਸ ਲਗ ਜੀਵੋ ਚਿਰ ਪਿਓ ਦਰਸ਼ਨ ਦੇਖੇ। ਤੇ ਪਾਤਸ਼ਾਹ ਜਗਤਗੁਰੂ Satguru Ravidass Ji Maharaj ਅੰਤਰਜਾਮੀ, ਹੇ ਅਕਾਲ ਪੁਰਖ ਅੰਤਰਜਾਮੀ ਸੱਚੇ ਪਾਤਸ਼ਾਹ, ਆਪ ਜੀ ਦੇ ਦਰਬਾਰ ਸ੍ਰੀ ਗੁਰੂ ਰਵਿਦਾਸ ਜਨਮ ਸਥਾਨ ਮੰਦਰ ਸ੍ਰੀ ਗੋਵਰਧਨਪੁਰ ਵਿਖੇ ਮਹਾਰਾਜ ਜੀ, ਆਪ ਜੀ ਦੇ ਜਯੰਤੀ ਪੁਰਬ ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਦੇ ਮੁਤਾਬਕ ਸੱਚੇ ਪਾਤਸ਼ਾਹ ਜੀ ਆਈਆਂ ਸੰਗਤਾਂ ਦੇ ਵਾਸਤੇ ਮਹਾਰਾਜ ਜੀ ਆਪ ਜੀ ਦੇ ਦਰਬਾਰ ਵਿੱਚ ਰਹਿਣ ਦੀ ਵਿਵਸਥਾ ਵਾਸਤੇ ਮਹਾਰਾਜ ਜੀ ਟੈਂਟ ਲਾਉਣ ਦੀ ਸ਼ੁਰੂ ਕਰਨ ਦੀ ਆਗਿਆ ਮੰਗਦੇ ਆ ਮਹਾਰਾਜ ਜੀ। ਆਪ ਜੀ ਦੇ ਚਰਨਾਂ ਵਿੱਚੋਂ ਮਹਾਰਾਜ ਜੀ, ਆਪ ਜੀ ਦੇ ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ ਦੀ ਸਰਪ੍ਰਸਤੀ ਵਿੱਚ ਸਾਰਾ ਜਯੰਤੀ ਪੁਰਬ ਮਨਾਇਆ ਜਾਏਗਾ। ਮਹਾਰਾਜ ਸ਼੍ਰੀ ਗੁਰੂ ਰਵਿਦਾਸ ਜਨਮ ਸਥਾਨ ਪਬਲਿਕ ਟਰਸਟ ਦੀ ਦੇਖ ਰੇਖ ਵਿੱਚ ਮਨਾਇਆ ਜਾਏਗਾ। ਆਪ ਜੀ ਇਸ ਵੇਲੇ ਆਪ ਜੀ ਦੇ ਚਰਨਾਂ ਵਿੱਚੋਂ ਗੁਰੂ ਰਵਿਦਾਸ ਜੀ ਮਹਾਰਾਜ ਆਗਿਆ ਮੰਗਦੇ ਹਾਂ ਕਿ ਟੈਂਟ ਲਾਉਣ ਦੀ ਸੇਵਾਦਾਰਾਂ ਨੂੰ ਆਗਿਆ ਬਖਸ਼ੀ ਜਾਵੇ, ਕਿਰਪਾ ਰੱਖਣੀ, ਸਾਰੇ ਕਾਰਜਾਂ ਵਿੱਚ ਮਾਝੂ ਹੋ ਕੇ ਸਾਰੇ ਕਾਰਜ ਖੁਸ਼ੀਆਂ ਨਾਲ ਸੰਪੂਰਨ ਕਰਨੇ। ਆਪ ਜੀ ਰਸਨਾ ਵਾਸਤੇ ਪ੍ਰਸ਼ਾਦ ਹਾਜ਼ਰ ਹੈ। ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤਨਾਮ ਹਰ ਭੋਗ ਤੁਹਾਰੇ ਭੋਗ ਲੱਗਿਆ ਪ੍ਰਸ਼ਾਦ ਸਾਧ ਸੰਗਤ ਤੇ ਜੋ ਜੋ ਛਕੇ ਆਪਦਾ ਪਿੱਤਰ ਨਾਮ ਸਤਨਾਮ ਸਤਨਾਮ ਜਪੋ ਸੱਚੇ ਪਾਤਸ਼ਾਹੀ। ਜੋ ਸੰਗਤਾਂ ਆਪ ਜੀ ਦੇ ਦਰਬਾਰ ਵਿੱਚ ਸੇਵਾਵਾਂ ਕਰ ਰਹੀਆਂ ਨੇ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨੀਆਂ, ਕਦਮ ਕਦਮ ਲੇਖੇ ਵਿੱਚ ਲਾਉਣਾ, ਸਭ ਦੀਆਂ ਦਰ ਤੇ ਹਾਜ਼ਰੀਆਂ ਪ੍ਰਵਾਨ ਕਰਨੀਆਂ। ਇਸੇ ਤਰ੍ਹਾਂ ਆਪਣੇ ਦਰੋਂ ਕਰੋ ਨਾਮਦਾਨ ਸਤਸੰਗ ਸਿਮਰਨ ਬਖਸ਼ੇ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨੀਆਂ, ਆਪਣੇ ਦਰੋਂ ਕਰੋ ਨਿੱਘਾ ਆਸ਼ੀਰਵਾਦ ਬਖਸ਼ੀ ਕ੍ਰਿਤਾਰਥ ਕਰਨਾ, ਸਹੀ ਸੰਤ ਪਿਆਰੇ ਮਿਲਣਾ, ਜਿਨ੍ਹਾਂ ਪਿੱਤਰ ਨਾਮ ਚਿਤਾਵੈ। ਧੰਨ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ, ਗੁਰੂ ਸਵਾਮੀ ਸਰਵਨਦਾਸ ਜੀ ਮਹਾਰਾਜ, ਇਹ ਅਕਾਲ ਪੁਰਖ ਅੰਤਰਜਾਮੀ ਆਪ ਜੀ ਦੇ ਨਾਮ ਦੀ ਚੜ੍ਹਦੀ ਕਲਾ ਤੇਰੇ ਭਾਣੇ। ਜੋ ਬੋਲੇ ਸੋ ਨਿਰਭੈ ਜਗ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਸਰਵਨਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸੰਤ ਰਾਮਾਨੰਦ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਰਬ ਭਗਵਾਨ ਕੀ ਜੈ।
ਕੀ ਜੈ।
ਜੈ ਗੁਰਦੇਵ, ਧੰਨ ਗੁਰਦੇਵ।
ਗੁਰੂ ਰਵਿਦਾਸ ਪਿਆਰੇ ਦੀ ਕੁੱਲ ਕਾਇਨਾਤ ਵਿਦਾਸੀ ਹੈ।
ਗੁਰੂ ਰਵਿਦਾਸ ਪਿਆਰੇ ਦੀ ਕੁੱਲ ਕਾਇਨਾਤ ਵਿਦਾਸੀ ਹੈ।
ਗੁਰੂ ਰਵਿਦਾਸ ਪਿਆਰੇ ਦੀ ਕੁੱਲ ਕਾਇਨਾਤ ਵਿਦਾਸੀ ਹੈ। ਉਹਦੀ ਰਹਿਮਤ ਪੂਰੀ ਦੁਨੀਆ ਤੇ, ਉਹ ਬੇਗਮਪੁਰੇ ਦਾ ਵਾਸੀ ਹੈ। ਗੁਰੂ ਰਵਿਦਾਸ ਪਿਆਰੇ ਦੀ ਕੁੱਲ ਕਾਇਨਾਤ ਵਿਦਾਸੀ ਹੈ। ਗੁਰੂ ਰਵਿਦਾਸ ਪਿਆਰੇ ਦੀ ਕੁੱਲ ਕਾਇਨਾਤ ਵਿਦਾਸੀ ਹੈ।